नमस्कार भाई दोस्तों, स्वागत है आप सभी का Official Deepak Foji YouTube channel के ऊपर। अपने साथ हैं बाबा कुलविंदर जी, बाबा राजा राज सिंह जी, बाबा फौजा सिंह जी और भी भाई बैठे हुए हैं। तो अभी जो चल रहा है पंजाब के अंदर चल रहा है बाढ़ का, कोई 700 ट्रैक्टर दे रहा है भाई, कोई 10 गांव गोद ले रहा है, उन सब के ऊपर बाबा कुलविंदर जी को, बाबा राजा राज सिंह को, बाबा फौजा सिंह को क्लियर सुन लेना अभी पंजाब के अंदर किस चीज़ की लोड़ है और किस चीज़ की लोड़ नहीं है। सबसे पहले बाबा कुलविंदर जी।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀ ਅਸੀਂ ਕੌਮੀ ਇਨਸਾਫ ਮੋਰਚਾ ਬੰਦੀ ਸਿੰਘਾਂ ਦਾ ਜਿਹੜਾ ਮੋਹਾਲੀ ਚੰਡੀਗੜ੍ਹ 'ਚ ਲੱਗਿਆ ਹੈ, ਸਾਡੇ ਨਾਲ ਬਾਬਾ ਰਾਜਾ ਰਾਜ ਸਿੰਘ ਜੀ, ਇੱਧਰ ਫੌਜੀ ਸਾਹਿਬ ਜਿਹੜੇ ਕਿ ਬੜੀ ਚੜ੍ਹਦੀ ਕਲਾ ਦੇ ਵਿੱਚ ਸੇਵਾ ਕਰਦੇ ਆ ਰਹੇ, ਦਿੱਲੀ ਮੋਰਚੇ 'ਚ ਵੀ ਹੁਣ ਵੀ ਪ੍ਰਚਾਰ ਕਰਦੇ ਆ। ਕਿੰਨਾ ਇਹਨਾਂ ਨੇ ਜਾਟ ਭਾਈਚਾਰਾ ਖਾਪਾਂ ਨੂੰ ਤਕੜੇ ਹੋ ਕੇ ਇਹਨਾਂ ਨੇ ਨਾਲ ਜੋੜਿਆ ਹੈ ਸਾਡੇ। ਉਸੇ ਤਰ੍ਹਾਂ ਹੀ ਜਿਹੜਾ ਪੰਜਾਬ ਦਾ ਮਸਲਾ ਚੱਲਦਾ ਪਿਆ ਹੜ੍ਹਾਂ ਦਾ, ਸਾਰਿਆਂ ਨੂੰ ਬੜੀ ਵੱਧ ਚੜ੍ਹ ਕੇ ਬੇਨਤੀ ਆ ਵੀ ਆਪਾਂ ਚੜ੍ਹਦੀ ਕਲਾ ਤੇ ਜਿੱਥੇ ਕਿ ਹੜ੍ਹ ਪੀੜਤ ਆ ਉਹਨਾਂ ਦਾ ਸਾਥ ਦੇਣਾ ਤਕੜੇ ਹੋ ਕੇ। ਬਾਕੀ ਜਿੰਨੇ ਵੀ ਸਾਡੇ ਕਲਾਕਾਰ ਵੀਰ ਏ ਜਾਂ ਫਿਲਮੀ ਐਕਟਰ ਆ, ਜਿੰਨੀਆਂ ਵੀ ਸੰਸਥਾਵਾਂ ਹੈ, ਸਾਰੇ ਆਪਾਂ ਬੜੀ ਸੇਵਾ ਕਰ ਰਹੇ ਆ। ਅਸੀਂ ਇਹ ਕਹਿੰਦੇ ਵੀ ਵੱਧ ਚੜ੍ਹ ਕੇ ਸੇਵਾਵਾਂ ਉੱਥੇ ਜਾਣ ਜਿੱਥੇ ਲੋੜ ਏ। ਜੇ ਕਿਸੇ ਦਾ ਘਰ ਟੁੱਟਿਆ ਹੋਇਆ ਹੋਵੇ ਉਹਨੂੰ ਸੇਵਾਵਾਂ ਦਿਓ, ਜਿੱਥੇ ਕਿਸੇ ਦਾ ਕਿਸੇ ਗਰੀਬ ਦਾ ਟਰੈਕਟਰ ਰੁੜਿਆ ਹੋਇਆ ਉਹਨਾਂ ਨੂੰ, ਜਿਨ੍ਹਾਂ ਦੀਆਂ ਮੱਝਾਂ ਰੁੜੀਆਂ ਹੈ, ਜਿਨ੍ਹਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਆਪਾਂ ਉਹਨਾਂ ਦਾ ਨੁਕਸਾਨ ਪੂਰਾ ਕਰੀਏ। ਤੇ ਬਾਕੀ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਆਪਾਂ ਮੰਨ ਲਓ ਹੁਣ ਆਪਾਂ 700-800 ਟਰੈਕਟਰ ਦੇ ਦਿੱਤਾ, ਅਗਲੇ ਸਾਲ ਨੂੰ ਫਿਰ ਪਾਣੀ ਆ ਗਿਆ, ਫਿਰ ਅਸੀਂ 700-800 ਟਰੈਕਟਰ ਦੇਵਾਂਗੇ। ਉਹ ਤੋਂ ਗਾਂਹ ਪਾਣੀ ਆ ਸਕਦਾ, ਪਾਣੀ ਕਿਸੇ ਵੇਲੇ ਵੀ ਆ ਸਕਦਾ, ਕਿਉਂਕਿ ਹਰ ਸਾਲ, ਸਾਲ ਤੋਂ 2-3 ਸਾਲ ਬਾਅਦ ਪੰਜਾਬ 'ਚ ਪਾਣੀ ਦੀ ਮਾਰ ਪੈਂਦੀ ਪੈਂਦੀ ਹੈ। ਜਿੰਨੇ ਵੀ ਕਲਾਕਾਰ ਵੀਰ ਹੈ, ਜਿੰਨੇ ਵੀ ਉੱਥੇ ਤਕੜੇ ਹੋ ਕੇ ਸਹਿਯੋਗ ਕਰ ਰਹੇ, ਵੱਡੀਆਂ ਵੱਡੀਆਂ ਜਥੇਬੰਦੀਆਂ ਜਾਂ ਕੋਈ ਐਕਟਰ ਜਾਂ ਕਲਾਕਾਰ, ਆਪਾਂ ਇੱਕ ਇਹੋ ਜਿਹਾ ਢਾਂਚਾ ਤੁਸੀਂ ਤਿਆਰ ਕਰੋ ਜਿਹਦੇ ਨਾਲ ਕਿ ਆਪਾਂ ਇੱਕ ਜੂੜ ਵੱਢ ਦਈਏ ਇਸ ਚੀਜ਼ ਦਾ, ਵੀ ਜਿੰਨੇ ਵੀ ਬੰਨਾਂ 'ਚੋਂ ਪਾਣੀ ਜਾ ਰਿਹਾ, ਆਉਣ ਵਾਲੇ ਟਾਈਮ ਤੇ ਫਿਰ ਬੰਨ੍ਹ ਟੁੱਟਣੇ ਆ, ਉਹ ਬੰਨ੍ਹ ਪੱਕੇ ਕੀਤੇ ਜਾਣ, ਬੰਨਾਂ ਦੇ ਨਾਲ ਠੋਕਰਾਂ ਲਾਈਆਂ ਜਾਣ। ਤੇ ਜੇ ਆਪਾਂ ਆਏ ਸਾਲ ਅਗਲੇ ਸਾਲ ਫਿਰ ਪਾਣੀ ਆ ਗਿਆ ਤਾਂ ਇੰਨਾ ਸਾਡੇ ਕੋਲ ਪੈਸਾ ਫਿਰ ਨਹੀਂ ਇਕੱਠਾ ਹੋਣਾ ਹੈਗਾ ਵੀ ਉਜੜੇ ਹੋਏ ਪੰਜਾਬ ਨੂੰ ਫਿਰ ਅਸੀਂ ਵਸਾਈਏ। ਇਸ ਕਰਕੇ ਤਕੜੇ ਹੋ ਕੇ ਜਿੱਥੇ ਜਿੱਥੇ ਲੋਕਾਂ ਦੇ ਘਰਾਂ 'ਚ ਜਾ ਕੇ ਚੀਜ਼ ਦਿਓ। ਜੇ ਕਿਸੇ ਦਾ ਘਰ ਡਿੱਗਿਆ, ਉਹਦੇ ਘਰ ਜਾ ਕੇ ਪੈਸੇ ਦੇ ਕੇ ਆਓ। ਜੇ ਕਿਸੇ ਦੀਆਂ ਮੱਝਾਂ ਰੁੜੀਆਂ, ਘਰ ਜਾ ਕੇ ਉਹਨਾਂ ਨੂੰ ਮੱਝਾਂ ਦਾ ਦੇ ਕੇ ਆਓ ਮੁਆਵਜ਼ਾ, ਜੋ ਪੈਸਾ ਦੇ ਕੇ ਆਉਣਾ ਹੈ। ਜਿੱਥੇ ਜਿੱਥੇ ਕਿਸੇ ਗਰੀਬ ਨੂੰ ਲੋੜ ਉੱਥੇ। ਇਹ ਨਾ ਹੋਵੇ ਵੀ ਸਾਰੇ ਟਰੈਕਟਰ ਸਾਰਾ ਕੁਝ ਆਪਾਂ ਸੰਸਥਾ ਤੱਕ ਸੀਮਿਤ ਰਹਿ ਜੇ, ਆਉਣ ਵਾਲੇ 5 ਸਾਲ ਤੱਕ, 3 ਸਾਲ ਤੱਕ ਫਿਰ ਹੜ੍ਹ ਆ ਜੇ ਤੇ ਫਿਰ ਸਾਡੀ ਕੋਈ ਮਦਦ ਨਾ ਕਰੇ। ਆਪਾਂ ਸਾਰੇ ਤਕੜੇ ਹੋ ਕੇ ਉਦੋਂ ਜਾਈਏ ਉੱਥੇ ਗਰਾਊਂਡ ਦੇ ਵਿੱਚ ਜਦੋਂ ਸਾਰਾ ਪਾਣੀ ਉਤਰਿਆ ਹੋਵੇ, ਕੱਲੇ ਕੱਲੇ ਘਰ ਦਾ ਸਾਨੂੰ ਪਤਾ ਲੱਗੇ, ਕਿਉਂਕਿ ਰਾਸ਼ਨ ਬੜਾ ਪਹੁੰਚ ਗਿਆ ਹੈ ਤੇ ਆਪਾਂ ਹੁਣ ਉਹਨਾਂ ਦੀ ਮਦਦ ਤੁਸੀਂ ਕਰੋ ਜਿਨ੍ਹਾਂ ਘਰਾਂ ਦੇ ਵਿੱਚ ਜਾ ਜਾ ਕੇ ਲੋੜ ਆ। ਤੇ ਨਾ ਅਸੀਂ ਆਏ ਸਾਲ ਸਾਡੇ ਪਾਣੀ ਆਵੇ ਤੇ ਉਹ ਬੰਨ੍ਹ ਪੱਕੇ ਕਰੀਏ, ਉਹਨਾਂ ਦੀ ਮਜ਼ਬੂਤੀ ਕਰੀਏ, ਚੰਗੀਆਂ ਚੰਗੀਆਂ ਦਰਿਆ 'ਚ ਠੋਕਰਾਂ ਲੱਗਣ, ਉੱਥੋਂ ਤੱਕ ਆਪਾਂ ਬੰਨ੍ਹ ਵਧੀਆ ਬਣਾ ਕੇ ਲੈ ਜਾਈਏ ਹਰੀਕੇ ਪੱਤਣ ਤੱਕ, ਗਾਂਹ ਤੱਕ, ਜਿੱਥੇ ਕਿ ਸਾਰੇ ਆਪਾਂ ਬਚਾਅ ਹੋ ਜੇ ਪੰਜਾਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
बाबा राजा राज सिंह जी।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ 7 ਜਨਵਰੀ 2023 ਤੋਂ ਲਗਾਤਾਰ ਜਾਰੀ ਹੈ ਤੇ ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ, ਓਨਾ ਚਿਰ ਡਟੇ ਬੈਠੇ ਆ। ਜਿਹੜਾ ਪੰਜਾਬ ਦਾ ਮਾਹੌਲ ਆ, ਹੜ੍ਹਾਂ ਦੀ ਸਥਿਤੀ ਦੇ ਵਿੱਚ ਗੁਜ਼ਰ ਰਿਹਾ, ਸਾਰੇ ਪਾਸੇ ਪਾਣੀ ਪਾਣੀ ਆ, ਜਿੱਧਰ ਮਰਜ਼ੀ ਚਲੇ ਜਾਓ। ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋਇਆ ਤੇ ਹੋ ਰਿਹਾ। ਜਿੰਨੀਆਂ ਵੀ ਸੰਸਥਾਵਾਂ ਨੇ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰੋਂ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਵੱਡੀ ਪੱਧਰ ਦੇ ਉੱਪਰ ਉੱਠ ਕੇ ਜਿਹੜੇ ਪੰਜਾਬ ਦੇ ਨਾਲ ਖੜ੍ਹੇ ਹੋ। ਅੱਜ ਪੰਜਾਬ ਵੱਡੇ ਮਾਰ ਪਈ ਆ ਪੰਜਾਬ ਨੂੰ, ਪਾਣੀ ਨੇ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਮਾਰ ਕਰੀ ਆ ਤੇ ਜੇ ਤੁਸੀਂ ਸਾਥ ਨਾ ਦਿੰਦੇ ਕਈ ਸਾਲਾਂ ਤੱਕ ਇਹਦੀ ਭਰਪਾਈ ਨਹੀਂ ਸੀ ਹੋਣੀ। ਮੈਂ ਸਾਰੇ ਵੀਰਾਂ ਨੂੰ, ਜਿੰਨੀਆਂ ਵੀ ਸੰਸਥਾਵਾਂ ਨੇ, NIR ਵੀਰ ਨੇ, ਸਾਡੇ ਸਿੰਗਰ ਵੀਰ ਨੇ, ਫਿਲਮੀ ਐਕਟਰ ਨੇ, ਸਮਾਜ ਸੇਵੀ ਜਿਹੜੇ ਹੈਗੇ ਨੇ ਲੋਕ ਨੇ, ਹੋਰ ਜਿੰਨੀਆਂ ਵੀ ਸੰਸਥਾਵਾਂ ਨੇ, ਇਹਦਾ ਇੱਕ ਆਪਾਂ ਸਥਾਈ ਹੱਲ ਲੱਭੀਏ ਤੇ ਇਹ ਨਾ ਹੋਵੇ ਐਤਕੀ ਆਪਾਂ ਬਹੁਤ ਵੱਡਾ ਜ਼ੋਰ ਲਾ ਤਾ, ਅਗਲੇ ਸਾਲ ਫੇਰ ਇਹ ਪਾਣੀ ਆ ਜੇ, ਫੇਰ ਮਾਰ ਦੇ, ਫੇਰ ਤਾਂ ਆਪਾਂ ਇਸੇ ਕੰਮ 'ਤੇ ਰਹਿ ਗਏ ਤੇ ਵੀ ਘਰ ਬਣਾ ਲਏ, ਡਿੱਗ ਗਏ ਹਰੇਕ ਸਾਲ। ਅਸੀਂ ਇਹਦਾ ਪੱਕਾ ਹੀ ਹੱਲ ਕਰੀਏ ਵੀ ਜਿਹੜਾ ਦਰਿਆਵਾਂ ਦੇ ਬੰਨ੍ਹ ਨੇ ਉਹਨਾਂ ਨੂੰ ਪੂਰੇ ਤੌਰ 'ਤੇ ਕੰਕਰੀਟ ਦੇ ਨਾਲ ਬਣਾਇਆ ਜਾਵੇ ਤਾਂ ਕਿ ਇਹ ਜਿਹੜੇ ਹੜ੍ਹ ਮਾਰ ਕਰਦੇ ਨੇ ਇਹ ਨਾ ਹੋ ਸਕੇ। ਹੁਣ ਪੰਜਾਬ ਦੇ ਵਿੱਚੋਂ ਬਹੁਤ ਸਾਰੀਆਂ ਨਹਿਰਾਂ ਗੁਜ਼ਰਦੀਆਂ ਨੇ, ਉਹਨਾਂ ਦੀਆਂ ਵੀ ਜਿਹੜੇ ਸਾਈਡਾਂ ਨੇ ਆਲੇ ਦੁਆਲੇ ਪੱਕੀਆਂ ਹੋ ਗਈਆਂ, ਕੰਕਰੀਟ ਨਾਲ ਪੱਕੀਆਂ ਕਰਤੀਆਂ। ਤੇ ਗੱਲ ਤਾਂ ਉਹੀ ਆ, ਦਰਿਆ ਦਾ ਵੀ ਉਹੀ ਚੀਜ਼ ਆ, ਉਹਨੂੰ ਵੀ ਪੂਰੀ ਤਰ੍ਹਾਂ ਪੱਕੀਆਂ ਕਰੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਫਿਰ ਦੁਬਾਰੇ ਮਾਰ ਨਾ ਪਵੇ। ਸਾਨੂੰ ਸਥਾਈ ਹੱਲ ਲੱਭਣਾ ਚਾਹੀਦਾ ਤੇ ਜਿਹੜੇ ਜਿੱਥੇ ਜਿੱਥੇ ਸਮੱਗਰੀ ਪਹੁੰਚੀ ਆ, ਜਿੱਥੇ ਨਹੀਂ ਪਹੁੰਚੀ ਉੱਥੇ ਪਹੁੰਚਾਓ। ਬਹੁਤ ਸਾਰਾ ਜਿਹੜਾ ਹੈਗਾ ਸਿਸਟਮ ਚੱਲ ਰਿਹਾ। ਸਾਰਿਆਂ ਵੀਰਾਂ ਨੂੰ ਇਹੀ ਬੇਨਤੀ ਆ ਵੀ ਇਹਦਾ ਪੱਕਾ ਹੱਲ ਕਰੋ। ਸਰਕਾਰਾਂ ਫੇਲ ਹੋ ਗਈਆਂ, ਪੰਜਾਬ ਸਰਕਾਰ, ਸੈਂਟਰ ਸਰਕਾਰ ਸਭ ਫੇਲ ਨੇ। ਇਹਦਾ ਲੋਕਾਂ ਦਾ ਏਕਾ, ਮਜ਼ਬੂਤੀ। ਤੇ ਮੈਂ ਹੁਣ ਕਹਿਣਾ ਚਾਹੁੰਦਾ, ਜਿਹੜਾ ਪੰਜਾਬ ਆ ਗੁਰਾਂ ਦੇ ਨਾਂ 'ਤੇ ਵੱਸਦਾ, ਸੱਚੇ ਪਾਤਸ਼ਾਹ ਮਹਾਰਾਜ ਨੇ ਪੰਜਾਬ ਜਿਹੜੇ ਇੱਥੇ ਉਹਨਾਂ ਨੇ ਪਵਿੱਤਰ ਚਰਨ ਪਾਏ। ਅੱਜ ਪੰਜਾਬ ਦੇ ਵਿੱਚ ਮੈਂ ਕਹਿਣਾ ਚਾਹੁੰਦਾ, ਜੇ ਸਾਡਾ ਆਪਦਾ ਰਾਜ ਆ ਜਾਵੇ, khalsa Raj ਦੀ ਸਾਨੂੰ ਮਿਲ ਜਾਵੇ, ਇੰਨਾ ਜ਼ਿਆਦਾ ਇੱਥੇ ਵਧੀਆ ਸਿਸਟਮ ਹੋ ਜਾਊਗਾ। ਤੁਸੀਂ ਦੇਖਿਆ ਕਿਵੇਂ ਲੋਕ ਭਾਈਚਾਰਕ ਸਾਂਝ ਕਾਇਮ ਕਰਕੇ ਕਿਵੇਂ ਤੁਰੇ ਫਿਰਦੇ ਨੇ।
ਕਿ ਜਿਹੜਾ ਅਮਰੀਕਾ ਜਾਂ ਹੋਰ ਕੈਨੇਡਾ ਵਰਗੇ ਦੇਸ਼ ਨੇ, ਉਹ ਵੀ ਆਉਣ ਵਾਸਤੇ ਇੱਥੇ ਤਰਸਿਆ ਕਰਨਗੇ। ਇਹੋ ਜਿਹਾ ਅਸੀਂ ਮਾਹੌਲ ਸ਼ਾਇਦ ਚੱਲ ਰਿਹਾ। ਸਰਕਾਰੀ ਖਾਲਸਾ, ਇਹ ਖਾਲਸੇ ਦਾ ਹੀ ਆ ਪ੍ਰਤਾਪ, ਗੁਰੂ ਸਾਹਿਬ ਦੀ ਕਿਰਪਾ ਹੋ ਰਹੀ ਆ। ਸਰਕਾਰਾਂ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ, ਨਾ ਪੰਜਾਬ ਸਰਕਾਰ ਦਾ, ਨਾ ਸੈਂਟਰ ਸਰਕਾਰ ਦਾ। ਉਹਨਾਂ ਦਾ ਗੱਲ ਹੀ ਖਤਮ ਹੋ ਗਈ, ਉਹਨਾਂ ਦੇ ਵੱਸ ਦਾ ਕੁਝ ਹੈ ਹੀ ਨਹੀਂ। ਨਾ ਉਹਨਾਂ ਨੇ ਕੋਈ ਚੀਜ਼ ਜਾਰੀ ਕੀਤੀ ਆ, ਨਾ ਲੈਣਾ, ਨਾ ਇੱਕ ਡਰਾਮੇ ਜ਼ਰੂਰ ਕਰਦੇ ਫਿਰਦੇ ਨੇ, ਅਸੀਂ ਐਂ ਕਰ ਦਾਂਗੇ, ਅਸੀਂ ਐਂ ਕਰ ਦਾਂਗੇ। ਤੇ ਸਾਡੇ ਸਾਰਿਆਂ ਨੂੰ ਮਾਰ ਪਈ ਆ, ਜਿੱਥੇ ਜ਼ਿਮੀਂਦਾਰਾਂ ਨੂੰ ਮਾਰ ਪਈ ਆ, ਉੱਥੇ ਸਾਡੇ ਗਰੀਬ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਵੱਡੀ ਮਾਰ ਪਈ ਆ। ਤੇ ਹੁਣ ਰੌਲਾ ਪੈ ਰਿਹਾ ਵੀ ਉਹਨਾਂ ਨੇ ਇੰਨਾ ਇੰਨਾ ਜਮ੍ਹਾਂ ਕਰ ਲਿਆ ਰਾਸ਼ਨ। ਕੋਈ ਗੱਲ ਨਹੀਂ, ਕਰ ਲੈਣ ਦਿਓ। ਜਿਹੜੇ ਦਾਤਾ ਉਹ ਨਹੀਂ ਦੇਖਦਾ ਹੁੰਦਾ ਵੀ ਕਿਹਨੂੰ ਦੇਣਾ ਕਿਹਨੂੰ ਨਹੀਂ, ਸਾਰਿਆਂ ਨੂੰ ਦਿਓ। ਜੇ ਕਿਸੇ ਪਰਿਵਾਰ ਨੇ 2-2 ਮਹੀਨਿਆਂ ਦਾ ਜਾਂ 3-3 ਮਹੀਨਿਆਂ ਦਾ, ਚਲੋ ਮੰਨ ਲਈਏ ਵੀ 6 ਮਹੀਨਿਆਂ ਦਾ ਉਹਨਾਂ ਨੇ ਰਾਸ਼ਨ ਜਮ੍ਹਾਂ ਕਰ ਲਿਆ, ਇਹਦੇ ਵਿੱਚ ਮਾੜੀ ਵੀ ਕੋਈ ਗੱਲ ਹੈ ਨਹੀਂ ਗੀ। 6 ਮਹੀਨੇ ਦਾ ਕੰਮ ਹੀ ਨਹੀਂ ਕੋਈ ਚੱਲਣਾ, ਖੇਤ ਤਾਂ ਬਰਬਾਦ ਨੇ, ਦਿਹਾੜੀ ਕਿੱਥੋਂ ਲੱਗੂਗੀ ਗਰੀਬਾਂ ਦੀ? ਜੇ 6 ਮਹੀਨਿਆਂ ਦਾ ਰਾਸ਼ਨ ਇਕੱਠਾ ਕਰ ਲਿਆ ਫਿਰ ਕੀ ਆਫਤ ਆ ਗਈ? ਚਾਹੀਦਾ ਮੈਂ ਕਹਿੰਦਾ 6-6 ਮਹੀਨਿਆਂ ਦਾ ਰਾਸ਼ਨ ਸਾਰਿਆਂ ਦੇ ਘਰਾਂ ਜਮ੍ਹਾਂ ਹੋਣਾ ਚਾਹੀਦਾ। ਜਦੋਂ ਦਿਹਾੜੀ ਨਹੀਂ ਲੱਗਣੀ, ਕੰਮ ਹੀ ਨਹੀਂ ਚੱਲਣਾ, ਖਾਣਗੇ ਕਿੱਥੋਂ? ਜੇ ਉਹਨਾਂ ਕੋਲ ਰਾਸ਼ਨ 6 ਮਹੀਨਿਆਂ ਦਾ ਜਮ੍ਹਾਂ ਹੋਊ ਘਰਾਂ ਦੇ ਵਿੱਚ, ਖਾ ਲੈਣਗੇ। ਇਹ ਵਿਤਕਰਾ ਨਾ ਪਾਓ, ਇਹ ਗੁਰਾਂ ਦੇ ਨਾਂ 'ਤੇ ਪੰਜਾਬ ਵੱਸਦਾ। ਇਹ ਸਾਂਝੀਵਾਲ ਦਾ ਸੰਦੇਸ਼ ਸਾਰਿਆਂ ਨੂੰ ਦੇਣਾ ਚਾਹੀਦਾ, ਸਭ ਨੂੰ ਦਿਓ, ਕੋਈ ਗੱਲ ਨਹੀਂ। ਇਹ ਗੁਰੂ ਨਾਨਕ ਦਾ 20 ਰੁਪਈਆਂ ਦਾ ਲੰਗਰ ਚਲਾਇਆ ਹੋਇਆ, ਇਹ ਨਹੀਂ ਖਤਮ ਹੋਣ ਵਾਲਾ। ਇਸ ਕਰਕੇ ਵਿਤਕਰਾ ਛੱਡ ਕੇ ਆਪਾਂ ਉਹਨਾਂ ਗਰੀਬਾਂ ਦਾ ਵੀ ਸੋਚਣਾ ਜਿਨ੍ਹਾਂ ਦੇ ਘਰ ਡਿੱਗ ਪਏ, ਉਹਨਾਂ ਦੀ ਵੀ। ਅਸਲ ਗੱਲ ਤਾਂ ਫੇਰ ਆਉਣੀ ਆ ਜਦੋਂ ਇਹ ਪਾਣੀ ਉਤਰ ਗਿਆ, ਫੇਰ ਦੇਖਾਂਗੇ ਵੀ ਕਿਹੜੀ ਸੰਸਥਾ ਜਿਹੜੀ ਜ਼ਮੀਨੀ ਪੱਧਰ 'ਤੇ ਕੰਮ ਕਰਦੀ ਆ, ਘਰਾਂ ਦੇ ਵਿੱਚ ਜਾ ਕੇ ਜਿਹਦਾ ਨੁਕਸਾਨ ਹੋਇਆ, ਘਰ ਡਿੱਗਿਆ, ਉਹ ਪਾਓ, ਮੱਝ ਮਰ ਗਈ ਕਿਸੇ ਦੀ, ਉਹ ਦੇ ਦਿਓ। ਇੱਕ NRI ਵੀਰਾਂ 'ਚ ਜਿਹੜੇ ਹੈਗੇ ਨੇ ਕੈਨੇਡਾ ਵਾਲਿਆਂ ਨੂੰ, ਉਹਨਾਂ ਨੇ ਜਿਹੜਾ ਹੈਗਾ ਐਲਾਨ ਕੀਤਾ ਵੀ ਅਸੀਂ ਸਾਰੇ ਪੰਜਾਬ ਦੇ ਵਿੱਚ ਜਾ ਕੇ ਜਿਨ੍ਹਾਂ ਦੇ ਕਾਰੋਬਾਰ ਰੁੜ ਗਏ, ਜਿਵੇਂ ਛੋਟੇ ਜਿਹੜੇ ਹੈਗੇ ਨੇ ਦੁਕਾਨਦਾਰ ਨੇ, ਕਿਸੇ ਦੀ ਪਰਚੂਨ ਦੀ ਦੁਕਾਨ ਆ, ਕਿਸੇ ਕੋਈ ਮਿਸਤਰੀ ਆ, ਕੋਈ ਹੋਰ ਅੱਡੋ ਅੱਡੀ ਦੁਕਾਨਾਂ, ਛੋਟਾ ਕਾਰੋਬਾਰ ਆ, ਅਸੀਂ ਉਹ ਵੀ ਖੜ੍ਹਾ ਕਰਕੇ, ਇਹ ਬਹੁਤ ਵੱਡੀ ਸੋਚ ਵਧੀਆ ਦੇਣਾ ਚਾਹੀਦਾ ਸਾਨੂੰ, ਆਪਣੇ ਭਰਾਵਾਂ ਦੇ ਨਾਲ ਖੜ੍ਹਨਾ ਚਾਹੀਦਾ। ਇਹ ਕਿਸੇ ਕੋਲੇ ਕੋਈ ਚੀਜ਼ ਦੀ ਘਾਟ ਹੈ ਨਹੀਂ। ਸਾਰੇ ਦੇਖੋ, ਜਿੱਥੇ ਕੱਲ ਪੰਜਾਬ ਦੇ ਲੋਕ ਸਾਡੇ ਮਦਦ ਕਰ ਰਹੇ ਨੇ, ਉੱਥੇ ਹਰਿਆਣਾ ਪੂਰੀ ਚੜ੍ਹਦੀ ਕਲਾ ਦੇ ਨਾਲ ਚੱਲ ਕੇ ਆਇਆ, ਉਹਨਾਂ ਨੇ ਬਹੁਤ ਵੱਡੀ ਮਦਦ ਕੀਤੀ ਆ। ਉਹ ਉਹਨਾਂ ਨੂੰ ਛੱਡ ਕੇ ਮੁਸਲਮਾਨ ਭਾਈਚਾਰੇ ਦਾ ਬਹੁਤ ਵੱਡਾ ਇਹਦੇ ਵਿੱਚ ਰੋਲ ਅਦਾ, ਉਹ ਵੀ ਜਿਹੜਾ ਹੈਗਾ ਤੁਰੇ ਆਉਂਦੇ ਨੇ ਲੈ ਕੇ ਸਾਰਾ ਸਮਾਨ, ਤੇ ਵੱਡੇ ਵੱਡੇ ਇਕੱਠ ਮੁਸਲਮਾਨ ਵੀਰਾਂ ਦੇ ਹੋ ਰਹੇ ਨੇ, ਸਾਥ ਉਹਨਾਂ ਨੇ ਵੀ ਦਿੱਤਾ। ਜਾਟ ਭਾਈਚਾਰਾ ਹਰਿਆਣੇ ਵਾਲਾ, ਉਹਨਾਂ ਨੇ ਵੀ ਕਹਿ ਤਾ ਵੀ ਅਸੀਂ ਪੰਜਾਬ ਦੇ ਨਾਲ ਖੜ੍ਹੇ ਹਾਂ। ਤੇ ਪੰਜਾਬ ਅੱਜ ਹਰਿਆਣੇ ਦੇ ਵਿੱਚ ਵੀ ਕਈ ਜ਼ਿਲ੍ਹੇ ਜਿਹੜੇ ਹੈਗੇ ਨੇ ਹੜ੍ਹਾਂ ਦੀ ਮਾਰ ਵਿੱਚ ਆਏ ਹੋਏ ਨੇ, ਜੀਂਦ, ਰੋਹਤਕ ਤੇ ਪਰੇ ਹੋਰ ਜਿੰਨੇ ਵੀ ਨੇ ਹਿਸਾਰ ਏਰੀਆ। ਮੈਂ ਪੰਜਾਬੀਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਉੱਧਰ ਵੀ ਰਾਸ਼ਨ ਦੀਆਂ ਟਰਾਲੀਆਂ ਲੈ ਕੇ ਜਿੱਥੇ ਜਿੱਥੇ ਇਹ ਹੜ੍ਹ ਆਇਆ ਉੱਥੇ ਪਹੁੰਚੋ। ਆਪਾਂ ਨੇ ਉਹਨਾਂ ਦੀ ਵੀ ਮਦਦ ਕਰਨੀ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਕਿ ਅਸੀਂ ਇਕਜੁੱਟਤਾ ਦੇ ਨਾਲ ਕੰਮ ਕਰੀਏ। ਦੇਖੋ, ਜਿਹੜੇ ਸੰਸਥਾਵਾਂ ਕਰ ਰਹੀਆਂ ਨੇ ਕੰਮ, ਜਿਹੜੇ ਭਾਈਚਾਰੇ ਸਾਡੇ ਸਹਿਯੋਗ ਦੇ ਰਹੇ ਨੇ, ਉਹਨਾਂ ਦੀਆਂ ਵੀਡੀਓ ਆਈ ਜਾਂਦੀਆਂ ਨੇ ਤੇ ਉਹ ਵੀ ਵੀਡੀਓ ਆ ਗਈ ਆ ਸਾਡੇ ਕੋਲੇ, ਜਿਹੜੇ ਕਹਿੰਦੇ ਨੇ ਅਸੀਂ ਨਾ ਰਹੂਗਾ ਬਾਂਸ, ਨਾ ਵੱਜੂਗੀ ਬੰਸਰੀ। ਇੱਥੇ ਬਾਂਸ ਵੀ ਰਹੂਗਾ, ਬੰਸਰੀਆਂ ਵੀ ਇੱਥੇ ਵੱਜਦੀਆਂ ਰਹਿਣਗੀਆਂ। ਜਿਹਨੇ ਜ਼ੋਰ ਲਾਉਣਾ ਲਾ ਲਓ। ਉਹ ਵੀ ਲੋਕਾਂ ਨੇ ਜਿਹੜੇ ਡਰਾਮੇ ਕਰਦੇ ਫਿਰਦੇ ਨੇ, ਉਹ ਪੰਜਾਬ ਨੂੰ ਜਾਣਬੁੱਝ ਕੇ ਮਾਰਿਆ ਜਾ ਰਿਹਾ। ਹੁਣ ਤਾਂ ਸਾਰੇ ਪਰਦੇ ਖੁੱਲ੍ਹ ਗਏ ਨੇ, ਸਾਰਾ ਕੁਝ ਸਾਹਮਣੇ ਆ ਗਿਆ ਵੀ ਸਾਨੂੰ ਇਹ ਜਿਉਂ-ਜਿਉਂ ਪੰਜਾਬ ਨੂੰ ਮਾਰਨ ਦੀ ਕੋਸ਼ਿਸ਼ ਕਰਨਗੇ, ਦੱਬਣ ਦੀ ਕੋਸ਼ਿਸ਼ ਕਰਨਗੇ, ਪੰਜਾਬ ਤਿਉਂ-ਤਿਉਂ ਉੱਪਰ ਉੱਠਦਾ ਜਾਊਗਾ। ਮੰਨੂ ਸਾਡੀ ਦੁਆਤਰੀ, ਅਸੀਂ ਮੰਨੂ ਦੇ ਸੋ ਜਿਉਂ-ਜਿਉਂ ਮੰਨੂ ਵੱਢਦਾ, ਅਸੀਂ ਦੂਣ ਸਵਾਏ ਹੋਏ, ਪੰਜਾਬ ਨਹੀਂ ਮਰਦਾ। ਚਾਹੇ ਤੁਸੀਂ ਐਟਮ ਬੰਬ ਸਿੱਟੋ, ਪਾਣੀ ਵਾਲਾ ਬੜੇ ਬੰਬ ਹੀ ਆ ਇਹ, ਜਿਹਨੇ ਸਾਰੇ ਤਬਾਹ ਕਰਤਾ, ਸਾਰਾ ਕੁਝ ਰੋੜ੍ਹ ਕੇ ਲੈ ਗਿਆ ਸਾਡਾ। ਇਸ ਕਰਕੇ ਮੇਰੀ ਬੇਨਤੀ ਆ, ਆਓ ਆਪਾਂ ਸਾਰਿਆਂ ਦਾ ਜਿਹੜਾ ਹੈਗਾ ਇਕੱਠੇ ਹੋ ਕੇ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਭਰਪਾਈ ਕਰਨੀ ਆ। ਤੇ ਸਾਰਿਆਂ ਜਿੰਨੀਆਂ ਵੀ ਸੰਸਥਾਵਾਂ ਆਉਂਦੀਆਂ ਨੇ, ਚਾਹੇ ਉਹ ਫਿਲਮੀ ਐਕਟਰ ਨੇ, ਚਾਹੇ ਸਾਡੇ ਸਿੰਗਰ ਵੀਰ ਨੇ, ਚਾਹੇ ਮੁਸਲਮਾਨ ਭਾਈਚਾਰਾ, ਹਰਿਆਣੇ ਤੋਂ ਜਾਟ ਸਾਡੇ ਵੀਰ ਜੀ, ਹੋਰ ਜਿੰਨੇ ਵੀ ਨੇ, ਰਾਜਸਥਾਨ ਤੋਂ, ਹੋਰ ਬਹੁਤ ਸਾਰੇ ਜਿਹੜੇ ਇਲਾਕਿਆਂ ਤੋਂ ਜਿਹਨਾਂ ਨੂੰ ਪੰਜਾਬ ਦੇ ਨਾਲ ਪਿਆਰ ਆ, ਇੱਧਰੋਂ ਵੀ ਕੇਰਲਾ ਤੋਂ ਵੀ ਆ ਰਹੇ ਨੇ, ਇੱਧਰ ਆਪਣੇ ਰਾਜਸਥਾਨ ਤੋਂ, ਬਹੁਤ ਸਾਰੇ ਪਾਸਿਓਂ ਜਿੱਥੇ ਜਿੱਥੇ ਪਤਾ ਲੱਗ ਰਿਹਾ ਉਹ ਉੱਠ ਕੇ ਤੁਰ ਰਹੇ ਨੇ ਪੰਜਾਬ ਦੇ ਵੱਲ ਨੂੰ। ਸਾਰਿਆਂ ਸੰਸਥਾਵਾਂ ਦਾ, ਸਭ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਤੁਸੀਂ ਪੰਜਾਬ ਦੇ ਨਾਲ ਖੜ੍ਹ ਗਏ। ਤੇ ਸਰਕਾਰਾਂ ਨੂੰ ਅਸੀਂ ਕੁਛ ਨਹੀਂ ਸਮਝਦੇ, ਨਾ ਉਹਨਾਂ ਨੇ ਸਾਡਾ ਪੂਰਤੀ ਕਰਨੀ ਆ, ਸਿਰਫ ਡਰਾਮੇਬਾਜ਼ੀ ਆ ਜੋ ਹੋ ਰਿਹਾ, ਤੁਸੀਂ ਦੇਖ ਸਕਦੇ ਹੋ। ਅੱਜ ਸਾਡੇ ਕੋਲੇ ਸਾਡੇ ਵੀਰ ਆਏ ਨੇ ਦੀਪਕ ਫੌਜੀ ਸਾਹਿਬ, ਇਹਨਾਂ ਦਾ ਵੀ ਧੰਨਵਾਦ ਆ ਜਿਹੜੇ ਸਾਡੇ ਕੋਲੇ ਪਹੁੰਚੇ ਨੇ। ਸਾਰਿਆਂ ਦਾ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।